ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਮਹਾਰਾਜ ਦੀ ਬਾਣੀ ਕਹਿੰਦੀ ਕਿ ਭਾਈ ਜੇ ਆਪਣੇ ਕੰਮ ਸਵਾਰਨਾ ਚਾਹੁੰਦਾ ਹੈ ਨਾ, ਤਾਂ ਗੁਰੂ ਅੱਗੇ ਕਿਹਾ ਕਰ, ਭਾਵ ਗੁਰੂ ਅੱਗੇ ਅਰਦਾਸ ਕਰਿਆ ਕਰ। ਦੋਇ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ। ਕਿ ਮੇਰੀ ਤਾਂ ਤੇਰੇ ਅੱਗੇ ਇੱਕ ਅਰਦਾਸ ਹੈ, ਅੱਗੇ ਤੇਰੀ ਮਰਜ਼ੀ ਹੈ, ਤੈਨੂੰ ਚੰਗਾ ਲੱਗਦਾ ਤਾਂ ਰਾਸ ਆ ਜਾਏਗੀ, ਜੇ ਨਹੀਂ ਚੰਗਾ ਲੱਗਦਾ ਤਾਂ ਨਹੀਂ ਰਾਸ ਆਏਗੀ, ਕਿਉਂਕਿ ਮੈਂ ਅਲਪ ਬੁੱਧੀ ਵਾਲਾ ਹਾਂ, ਮੈਂ ਤਾਂ ਬਹੁਤ ਕੁਝ ਮੰਗਦਾ ਹਾਂ, ਮੈਨੂੰ ਨਹੀਂ ਪਤਾ ਕਿ ਇਹ ਜਿਹੜੀਆਂ ਚੀਜ਼ਾਂ ਮੈਂ ਮੰਗ ਰਿਹਾ ਹਾਂ ਇਹ ਮੇਰੇ ਜੀਵਨ ਵਿੱਚ ਮੈਨੂੰ ਲਾਭ ਦੇਣਗੀਆਂ ਜਾਂ ਨੁਕਸਾਨ ਦੇਣਗੀਆਂ, ਮੈਨੂੰ ਨਹੀਂ ਪਤਾ। ਇਸ ਕਰਕੇ ਇਹ ਫੈਸਲਾ ਵੀ ਮੈਂ ਤੇਰੇ ਤੇ ਛੱਡਿਆ ਸਤਿਗੁਰੂ ਕਿ ਜੇ ਤੈਨੂੰ ਭਾਉਂਦਾ ਤਾਂ ਰਾਸ ਆ ਜਾਏਗਾ, ਨਹੀਂ ਭਾਉਂਦਾ ਤਾਂ ਨਹੀਂ ਰਾਸ ਆਏਗਾ। ਪਰ ਮੈਂ ਤੇਰੇ ਅੱਗੇ ਇੱਕ ਅਰਦਾਸ ਜ਼ਰੂਰ ਕੀਤੀ ਹੈ ਕਿ ਦੋਏ ਕਰ ਜੋੜ ਕਰੂੰ ਅਰਦਾਸ, ਦੋਨੇ ਹੱਥ ਜੋੜ ਕੇ ਅਰਦਾਸ ਕਰਦਾ, ਤੁਧ ਭਾਵੇ ਤਾਂ ਆਣੇ ਰਾਸ। ਤੈਨੂੰ ਜੇ ਚੰਗਾ ਲੱਗਿਆ ਨਾ, ਭਾ ਮੇਰੀ ਬੇਨਤੀ ਕੀਤੀ ਹੋਈ ਤੈਨੂੰ ਭਾਗੀ ਤੇ ਪੂਰੀ ਹੋ ਜਾਏਗੀ, ਮੇਰੀ ਮੰਗ ਤੂੰ ਪੂਰੀ ਕਰ ਦੇਗਾ। ਨਹੀਂ ਤੈਨੂੰ ਚੰਗਾ ਲੱਗਿਆ ਤੇ ਨਹੀਂ ਪੂਰੀ ਹੋਏਗੀ, ਕਿਉਂਕਿ ਮੈਨੂੰ ਨਹੀਂ ਪਤਾ ਕਿ ਜੋ ਚੀਜ਼ ਮੈਂ ਮੰਗੀ ਹੈ ਸਹੀ ਮੰਗੀ ਹੈ ਜਾਂ ਗਲਤ ਮੰਗੀ, ਇਹ ਤਾਂ ਤੈਨੂੰ ਪਤਾ ਨਾ। ਜਿਵੇਂ ਮਾਂ ਬਾਪ ਆਪਣੇ ਬੱਚਿਆਂ ਦੀ ਰੱਖਿਆ ਕਰਦੇ ਨੇ ਨਾ, ਇਸੇ ਤਰ੍ਹਾਂ ਤੂੰ ਵੀ ਰੱਖਿਆ ਕਰਦਾ। ਮਾਂ ਬਾਪ ਵੀ ਬੱਚਿਆਂ ਨੂੰ ਚੀਜ਼ ਨਹੀਂ ਦਿੰਦੇ ਜਿਹੜੀ ਚੀਜ਼ ਉਹਨਾਂ ਨੂੰ ਨੁਕਸਾਨ ਕਰਦੀ ਹੋਵੇ, ਤੇ ਇਸੇ ਤਰ੍ਹਾਂ ਤੂੰ ਵੀ ਕਿਰਪਾ ਕਰਦਾ, ਤੂੰ ਵੀ ਕਈ ਵਾਰ ਉਹ ਚੀਜ਼ ਨਹੀਂ ਬਖਸ਼ਦਾ ਜਿਹੜੀ ਕਰਮਾਂ 'ਚ ਨਾ ਹੋਵੇ। ਇਸ ਕਰਕੇ ਤੇਰੇ ਤੇ ਨਿਰਭਰ ਹੈ, ਤੈਨੂੰ ਚੰਗਾ ਲੱਗਦਾ ਤੇ ਰਾਸ ਕਰ ਦਿੰਦਾ, ਨਹੀਂ ਚੰਗਾ ਲੱਗਦਾ ਤੇ ਨਹੀਂ ਰਾਸ ਕਰਦਾ। ਪਰ ਮੈਂ ਤੇਰੇ ਅੱਗੇ ਦੋਨੋਂ ਹੱਥ ਜੋੜ ਕੇ ਅਰਦਾਸ ਜ਼ਰੂਰ ਕਰਦਾ ਹਾਂ।